ਦਿੱਲੀ ਕੋਚ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਵੱਡਾ ਫੈਸਲਾ ਸਣਾ ਦਿੱਤਾ ਹੈ ਤੇ 6 ਮਾਰਚ ਨੂੰ ਹੁਣ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਰਵਾਨਾ ਹੋਣਗੀਆਂ ਤੇ ਜਿਸ ਦੇ ਦੌਰਾਨ ਲਗਾਤਾਰ ਇਸ ਗੱਲ ਨੂੰ ਲੈ ਕੇ ਹਲਚਲ ਪੈਦਾ ਹੋਈ ਹੋਈ ਹੈ ਤੇ ਦੱਸਦੀ ਹੈ ਕਿ ਅੱਜ ਜਗਜੀਤ ਢੱਲੇਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਤੇ ਉਹਨਾਂ ਨੇ ਕਿਹਾ ਕਿ 6 ਮਾਰਚ ਨੂੰ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵੱਡੀ ਮੀਟਿੰਗ ਸੱਦੀ ਜਾਵੇਗੀ ਤੇ ਜਿਸ ਦੇ ਦੌਰਾਨ ਕੋਈ ਵੱਡਾ ਫੈਸਲਾ ਨਿਕਲ ਕੇ ਬਾਹਰ ਆ ਸਕਦੇ ਤੇ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਰਵਾਨਾ ਹੋ ਸਕਦੀਆਂ ਨੇ ਤੇ ਜਿਸ ਤੋਂ ਬਾਅਦ ਇੰਦਰ ਸਰਕਾਰ ਤੇ ਵੀ ਪਲਟਵਾਰ ਕੀਤਾ ਗਿਆ ਹੈ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਪੂਰੀਆਂ ਕੀਤੀਆਂ ਜਾਣ ਤੇ ਅੱਜ ਸ਼ੁਪਕਰਨ ਸਿੰਘ ਨੂੰ ਲੈ ਕੇ ਅੰਤਿਮ ਅਰਦਾਸ ਕੀਤੀ ਗਈ ਤੇ ਅੰਤਿਮ ਅਰਦਾਸ ਤੋਂ ਬਾਅਦ ਇੱਕ ਵੱਡੀ ਕਾਨਫਰੰਸ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੀ ਗਈ ਤੇ ਦਿੱਲੀ ਕੋਚ ਨੂੰ ਲੈ ਕੇ ਵੱਡਾ ਫੈਸਲਾ ਜਿਹੜਾ ਕਿਸਾਨ ਜਥੇਬੰਦੀਆਂ ਨੇ ਕੀਤਾ ਹੈ ਹੋਰ ਕੀ ਕਹਿਣਾ ਹੈ ਕਿਸਾਨ ਜਥੇਬੰਦੀਆਂ ਦਾ ਸੁਣਦੇ ਆ ਦੇਖੋ ਅੱਜ ਜਿਹੜਾ ਸ਼ਹੀਦ ਸੁਪਕਰਨ ਸਿੰਘ ਜੀ ਦੇ ਜਿਹੜਾ ਸ਼ਹੀਦੀ ਸਮਾਗਮ ਹੈ ਉੱਥੇ ਜਿਹੜੇ ਫੈਸਲੇ ਕੀਤੇ ਆ ਬੋਲਣ ਦੀ ਟੀਮ ਦੀ ਤੋ ਉਹਦੇ ਵਿੱਚ ਇੱਕ ਤਾਂ ਸੀਗਾ ਵੀ 6 ਮਾਰਚ ਨੂੰ ਸਰਕਾਰ ਕਹਿ ਰਹੀ ਆ ਵੀ ਰੇਲਾਂ ਤੇ ਆ ਜਾਓ ਬੱਸਾਂ ਤੇ ਆ ਜਾਓ ਟਰੱਕਾਂ ਤੇ ਆ ਜਾਓ ਟਰੈਕਟਰ ਟਰਾਲੀਆਂ ਦੇ ਨਾਲ ਜਾਓ ਸਾਡੇ ਬਹੁਤ ਸਾਰੇ ਸੂਬੇ ਆ ਜਿੰਨਾਂ ਕੋਲੇ ਟਰੈਕਟਰ ਟਰਾਲੀ ਹੈ ਹੀ ਨਹੀਂ ਉਹ ਫੋਰਟ ਵੀ ਨਹੀਂ ਕਰ ਸਕਦੇ ਦੂਰ ਜਾਦਾ ਵਾ ਤਾਂ ਅਸੀਂ ਉਹਨਾਂ ਨਾਲ ਫੈਸਲਾ ਕੀਤਾ ਵੀ ਤੁਸੀਂ ਭਾਈ ਜਾਵੜੋ ਹੁਣ ਪਹਿਲੀ ਵਾਰ ਤਾਂ ਤੁਹਾਨੂੰ ਗ੍ਰਿਫਤਾਰ ਕਰਕੇ ਨਾ ਪਛਾਹ ਮੋੜਤਾ ਇਹ ਤਾਂ ਕੀ ਜਿਹੜਾ ਮਾੜਾ ਮੋਟਾ ਚਿਹਰਾ ਡਿਕਟੇਟਰ ਸਰਕਾਰ ਦਾ ਬਚ ਗਿਆ ਉਹ ਨੰਗਾ ਹੋ ਜੂ ਵੀ ਦਿੱਲੀ ਤੋਂ ਨਹੀਂ ਜਾਣ ਦਿੰਦੇ ਜਾਂ ਫਿਰ ਜੰਤਰ ਮੰਤਰ ਦੇ ਵਿੱਚ ਧਰਨਾ ਲਵਾ ਲੈਣ ਠੀਕ ਆ ਫਿਰ ਸਫਲ ਹੋ ਜੂ ਵੀ ਵਾਕਿਆ ਇਹ ਢੰਗ ਵਧੀਆ ਇਹਦੇ ਲਈ ਸਾਡੇ ਜਿਹੜੇ ਪੰਜਾਬ ਹਰਿਆਣੇ ਨੂੰ ਛੱਡ ਕੇ ਅਨਦਰ ਸਟੇਟ ਨੇ ਉਹ ਦਿੱਲੀ ਵੱਲ ਨੂੰ 6 ਮਾਰਚ ਨੂੰ ਵਧਣਗੇ ਆਪਣੇ ਆਪਣੇ ਢੰਗ ਨਾਲ ਉਹਨਾਂ ਦੀਆਂ ਖੁਦ ਦੀਆਂ ਵੀਡੀਓ ਆਉਣਗੀਆਂ ਸੀ ਕਿੱਥੋਂ ਚੱਲਣਾ ਕਿਵੇਂ ਚੱਲਣਾ ਉਹ ਅਸੀਂ মিডিਆ ਨਾਲ ਸ਼ੇਅਰ ਕਰ ਦਿਆਂਗੇ 10 ਮਾਰਚ ਨੂੰ ਪੂਰਾ ਦੇਸ਼ ਵਿਆਪੀ ਰੇਲ ਪਈਆ ਜਾਮ ਕਰਨਾ ਸੀ 12 ਤੋਂ 4 ਘੰਟੇ ਹਦੇ ਸ਼ੁਰੂਆਤ ਆ ਸਰਕਾਰ ਇਹ ਨਾ ਸਮਝੇ ਸਮਾਂ ਦੇ ਰਹੇ ਦੇਖੋ ਗਾਹਾਂ ਕਿਵੇਂ ਵੱਧਦੇ ਹੈ ਚੀਜ਼ਾਂ ਔਰ ਅਸੀਂ ਨਹੀਂ ਚਾਹੁੰਦੇ ਵੀ ਲੰਮੀ ਲੋਕਾਂ ਨੂੰ ਖੱਜਲ ਖਰਾਬੀ ਹੋਵੇ ਤੋ ਇਸ ਕਰਕੇ 12 ਤੋਂ 4 ਦਾ ਸੱਦਾ ਦਿੱਤਾ ਗਿਆ ਆਉਣ ਆਲੇ ਸਮੇਂ ਚ ਕੁਝ ਸੱਦੇ ਸੀ ਜਿਹੜੇ ਰੋਕ ਲੈ ਗਏ ਆਉਣ ਆਲੇ ਸਮੇਂ ਚ ਉਹ ਸੱਦੇ ਵੀ ਤੁਹਾਡੇ ਸਾਹਮਣੇ ਆਉਣੇ ਹੈਗੇ ਆ ਤੋ ਇਹ ਦੋ ਸੱਦੇ ਸੀ ਜਿਹੜੇ ਦੋਵਾਂ ਫੋਰਮਾਂ ਵੱਲੋਂ ਜਿਹੜਾ ਵਾ ਸਾਂਝੇ ਰੂਪ ਵਿੱਚ ਅੱਜ ਸ਼ਹੀਦ ਸੁਭਕਰਨ ਸਿੰਘ ਜੀ ਦੀ ਸ਼ਹੀਦੀ ਤੇ ਆਪਾਂ ਦੇਣੇ ਸੀ ਪੂਰੇ ਦੇਸ਼ ਨੂੰ ਦਿੱਤੇ ਆ ਔਰ ਇੱਕ ਵਿਸ਼ੇਸ਼ ਅਪੀਲ ਜਿਹੜੀ ਅੱਜ ਸੀਗੀ ਵੀ ਪੰਜਾਬ ਦੇ 12 ਤੋਂ 13000 ਪਿੰਡ ਨੇ ਤਾਂ ਇਹ ਮੰਗਾਂ ਤਾਂ ਹੀ ਪੂਰੀਆਂ ਹੋ ਸਕਦੀਆਂ ਜੇ ਸਾਡੇ ਪਿੰਡ ਦਾ ਪੂਰਾ ਪਿੰਡ ਉਹ ਚਾਹੇ ਕਿਸਾਨ ਆ ਚਾਹੇ ਖੇਤ ਮਜ਼ਦੂਰ ਆ ਚਾਹੇ ਕੋਈ ਵੀ ਆ ਮਲਾਜ਼ਮ ਐ ਜੋ ਵੀ ਆ ਸਾਬਕਾ ਪੰਚਾਇਤਾਂ ਅੱਡ ਅੱਡ ਪਾਰਟੀਆਂ ਨੇ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਪਾਰਟੀ ਬਾਜ਼ੀ ਤੋਂ ਤਾਹ ਹੋ ਜੋ ਢੜੇਬੰਦੀ ਤੋਂ ਤਾਹ ਹੋ ਜੋ ਲੜਾਈ ਐ ਐਮਐਸਪੀ ਗਰੰਟੀ ਕਾਨੂੰਨ ਦੀ ਸਾਡੀ ਨਹੀਂ ਹੈ ਕੱਲਿਆਂ ਦੀ ਇਹ ਸਾਰੇ ਦੀ ਆ ਪੰਜਾਬ ਦੀ ਆ ਦੇਸ਼ ਦੀ ਲੜਾਈ ਆ ਬਾਕੀ ਮੰਗਾ ਨੇ ਔਰ ਹਰ ਪਿੰਡ ਦੇ ਵਿੱਚੋਂ ਮਤੇ ਪਾਸ ਕਰਕੇ ਫੰਡ ਇਕੱਠਾ ਕਰਕੇ ਹਰੇਕ ਪਿੰਡ ਦੀ ਟਰੈਕਟਰ ਟਰਾਲੀ ਬਾਰਡਰਾਂ ਤੇ ਪੁੱਜੇ ਇਹ ਸਾਡਾ ਕੰਮ ਆ ਸਰਕਾਰ ਸਿਆਸੀ ਨੁਕਸਾਨ ਸਿਰਾਂ ਤੋਂ ਗਿਣਦੀ ਹੁੰਦੀ ਆ ਗਿਣਤੀਆਂ ਤੋਂ ਗਿਣਤੀ ਲਾਉਂਦੀ ਹੁੰਦੀ ਆ ਸੋ ਇਹ ਕੋਟਾ ਵੀ ਅਸੀਂ ਉਹਦਾ ਪੂਰਾ ਕਰ ਦੇਣਾ ਵਾ ਵੀ ਭਾਈ ਦੇਖ ਲੋ ਲੋਕਾਂ ਦਾ ਹੜ ਆ ਗਿਆ ਔਰ ਉਹ ਹੜ ਕਹਾ ਹੋਰ ਵੱਡੇ ਤੇ ਤਿੱਖੇ ਫੈਸਲੇ ਆਉਣ ਵਾਲੇ ਸਮੇਂ ਚ ਅੰਦੋਲਨ ਚ ਹੋਣਗੇ ਔਰ ਅੰਦੋਲਨ ਮੰਗਾਂ ਦੀ ਪੂਰਤੀ ਤੱਕ ਲੜਿਆ ਜਾਊਗਾ ਧੰਨਵਾਦ ਜੀ ਸਰ ਸਰ ਅੱਜ ਪੀਸੀ ਪੀਐਸ ਨੂੰ ਜਾਖਮ ਨੇ ਉਹ ਕਹਿੰਨੇ ਅੱਜ ਮਿਸ਼ਰਾ ਟੈਨਿੰਗ ਨੂੰ ਟਿੱਕ ਦੇਣ ਦੀ ਤੁਸੀਂ ਗੱਲ ਕੀਤੀ ਹੈ ਕਿਸਾਨਾਂ ਨੇ ਵਿਰੋਧ ਕਰਨਾ ਯੂਪੀ ਆ ਕੇ ਕਰੋ ਦੇਖੋ ਔਰ ਦੂਸਰਾਂ ਨੇ ਕਹਿੰਦੇ ਮਾਮਲਾ ਪੂਰਾ ਹਲੇ ਤਾਂ ਕੋਰਟ ਦੇ ਅੰਦਰ ਹੈ ਤੇ ਇਸ ਕਰਕੇ ਕੋਈ ਫੈਸਲਾ ਜਿਹੜਾ ਉਹ ਪਹਿਲਾਂ ਵਿਚਾਰਨਾ ਗੱਲ ਹੈ ਮੈਂ ਦਵਾਂ ਦੇਖੋ ਹਾਂ ਦੇਖੋ ਇਹ ਉਹ ਬੰਦੇ ਨੇ ਜਿਹੜੇ ਹੁਣ ਜਿਹੜਾ ਕਾਂਗਰਸ ਦਾ ਲੀਡਰ ਮੇ ਦਿਮਾਗ ਚੋਂ ਨਿਕਲ ਗਿਆ ਲਾ ਪਾਚ ਪਾਜ ਆ ਗਿਆ ਐਮਪੀ ਦਾ ਮੱਧ ਪ੍ਰਦੇਸ਼ ਦਾ ਇਹ ਜਿਹੜਾ ਸਾਬਕਾ ਮੁੱਖ ਮੰਤਰੀ ਵੀ ਕਮਲਨਾਥ ਕਮਲਨਾਥ ਠੀਕ ਆ ਸੁਣ ਲੋ ਨਹੀਂ ਚਲੋ ਹੁਣ ਤਾਂ ਉਧਰ ਗਿਆ ਨਾ ਠੀਕ ਆ ਨਹੀਂ ਜੀ ਠੀਕ ਆ ਇਹ ਉਹਨਾਂ ਨੂੰ ਕਿੰਨਾ ਕ੍ਰਿਟਿਸਿਜ਼ਮ ਕਰਦੇ ਗਿਆ ਜੀ ਹੁਣ ਉਹਦੇ ਬਾਰੇ ਚੁੱਪ ਆ ਮੈਂ ਕਹਿੰਦਾ ਵੀ ਤੁਹਾਡੀ ਪਾਜਪਾ ਦੇਸ਼ ਦੀ ਪਾਰਟੀ ਆ ਤੁਹਾਡੀ ਪਾਰਟੀ ਦੇ ਵਿੱਚ ਕਿਸਾਨਾਂ ਦੇ ਕਾਤਲ ਨੇ ਜਿਹਨੂੰ ਦੁਨੀਆ ਜਾਣਦੀ ਆ ਜੀਨੀਅਸ ਕ੍ਰਾਈਮ ਕੀਤਾ ਉਹਨਾਂ ਨੇ ਪਲਾ ਥਾਰ ਗੱਡੀ ਕਿਹੜੇ ਮੁਲਖ ਦੇ ਬੰਦੇ ਸੁਨੀਲ ਜਾਖੜ ਜੀ ਚਾਹਣ ਮੈਂ ਦੋਰੇਆ ਵੀਡੀਓ ਦਿਖਾ ਦੇਣਾ ਉਹਨੂੰ ਕੀ ਮਤਲਬ ਵੀ ਜਿੰਨਾ ਤੇ 120 ਬੀ ਦਾ ਪਰਚਾ ਵਾ ਐਫ ਆਈ ਆਰ ਚ ਦਰਜ ਆ ਉਹਨਾਂ ਨੂੰ ਤੁਸੀਂ ਟਿਕਟ ਦੇ ਰਹੇ ਹੋ ਪੂਰੀ ਦੁਨੀਆ ਜਾਣਦੀ ਆ ਉਹਦਾ ਮੁੰਡੇ ਨੇ ਕਤਲ ਕੀਤਾ ਸਾਰਾ ਕੁਝ ਆ ਗੋਲੀਆਂ ਚਲਾਈਆਂ ਇਹਦਾ ਮਤਲਬ ਆ ਜਿਹੜੀ ਅਸੀਂ ਸਰਦਾਰ ਸ਼੍ਰੀ ਸੁਨੀਲ ਜਾਖੜ ਕੋ ਆਸ ਰੱਖਦੇ ਸੀ ਇੱਕ ਸੱਚਾ ਪੰਜਾਬੀ ਆ ਉਹਨੂੰ ਭਾਜਪਾ ਤੋਂ ਅਸਤੀਫਾ ਦੇਣਾ ਚਾਹੀਦਾ ਸੀ ਜੋ ਕੋ ਜੋ ਕਰ ਰਹੇ ਨੇ ਜੋ ਸਾਡੇ ਬਾਰਡਰਾਂ ਤੇ ਹੋਇਆ ਭਲਾ ਕੇਂਦਰ ਸਰਕਾਰ ਨੇ ਜੋ ਕੋ ਸਾਡੇ ਨਾਲ ਕੀਤਾ ਉਹ ਜੂਪੀ 'ਚ ਕੀਤਾ ਪੰਜਾਬ 'ਚ ਹੋਇਆ ਤੁਸੀਂ ਉਹਦਾ ਕੋ ਜਵਾਬ ਮੰਗਦੇ ਜੇ ਜਾਂ ਉਹਨਾਂ ਦੀ ਪਾਰਟੀ ਤੋਂ ਅਸਤੀਫਾ ਦਿੰਦੇ ਜੇ ਇਹ ਭਾਜਪਾ ਨੂੰ ਪ੍ਰੋਡਕਟ ਕਰਨ ਵਾਲੀ ਗੱਲ ਆ ਔਰ ਮੈਂ ਕਿਹਨਾ ਵੀ ਇਹ ਬਿਸ਼ਰਮੀ ਦੀ ਹੱਦ ਟੱਪਣ ਵਾਲੀ ਗੱਲ ਆ ਜੋ ਸੁਨੀਲ ਜਾਖੜ ਜੀ ਕਹਿ ਰਹੇ ਆ ਨੈਸ਼ਨਲ ਕੰਨੀ ਮੁੰਡੇ ਮਰਵਾਉਣ ਦਾ ਕੰਮ ਕਰ ਰਿਹਾ ਬਾਰਡਰ ਤੇ ਜਿਸ ਤਰੀਕੇ ਦਾ ਧਰਨਾ ਪ੍ਰਦਰਸ਼ਨ ਹੋਇਆਗਾ ਲਾਲ ਕਿਲੇ ਦਾ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ ਕਿ ਇਹ ਲਾਲ ਕਿਲੇ ਦੀ ਜਿਹੜੀ ਘਟਨਾ ਹੋਈ ਸਾਰੇ ਦੇਸ਼ ਨੇ ਉਸ ਤੋਂ ਬਾਅਦ ਅਤਵਾਦੀ ਕਹਿਣਾ ਸ਼ੁਰੂ ਕਰਤਾ ਹੈਗਾ ਕੌਣ ਕਹਿੰਦੇ ਆ ਸੁਨੀਲ ਜੇਜਾਖੜ ਚਲ ਬੋਲੋ ਦੇਖੋ ਦੇਸ਼ ਦੀ ਰਾਜਧਾਨੀ ਵਿੱਚ ਜਾਣਾ ਹਰੇਕ ਦਾ ਸੰਵਿਧਾਨਕ ਹੱਕ ਹੈਗਾ ਵਾ ਠੀਕ ਹੈ ਜੀ ਔਰ ਇਹ ਹੱਕ ਕੋਈ ਸਾਥੋਂ ਖੋਹ ਨਹੀਂ ਸਕਦਾ ਹੁਣ ਸੁਨੀਲ ਜਾਖੜ ਜੀ ਕੋ ਕਮਾਂਡ ਸਾਂਭੀ ਗਈ ਆ ਵੀ ਜਿਹੜੇ ਨਿਸ਼ਾਨਾ ਮੋਦੀ ਸਰਕਾਰ ਹੋ ਰਹੀ ਆ ਉਹ ਅੱਗੇ ਆਉਣ ਇਹ ਕਮਾਂਡ ਪਹਿਲੋਂ ਇਧਰੋਂ ਦੋ ਲੀਡਰ ਹੋਰ ਸੀਗੇ ਗਰੇਵਾਲ ਸਾਹਿਬ ਹੁੰਦੇ ਸੀ ਪਹਿਲੋਂ ਔਰ ਇੱਕ ਹੋਰ ਸੀਗੇ ਨਾ ਪੁੱਲ ਗਿਆ ਉਹਨਾਂ ਦਾ ਜੈਨੀ ਜੀ ਉਹ ਪਹਿਲੋਂ ਸਾਹਮਣੇ ਕਰਕੇ ਹੁਣ ਇਹ ਨਵੇਂ ਆ ਗਏ ਭਾਈ ਇਹ ਹੁਣ ਇਹ ਸਾਹਮਣੇ ਵੀ ਇਹ ਨਵੀਆਂ ਕੰਟਰੋਵਰਸੀਆਂ ਪਾ ਕੇ ਮੋਦੀ ਸਾਹਿਬ ਵੱਲੋਂ ਧਿਆਨ ਕਿਦਾਂ ਪੜਕਾਇਆ ਜਾਵੇ ਔਰ ਜਿਹੜੀ ਅਸੀਂ ਗੱਲ ਕਰਦੇ ਸੀ ਪੀ ਇਹ ਜਿਹੜਾ ਨੈਰੇਟਿਵ ਸਾਡੇ ਖਿਲਾਫ ਸਿਰਜਿਆ ਜਾ ਰਿਹਾ ਪੀ ਇਹ ਖਾਲਸਤਾਨੀ ਆਏ ਅੰਦੋਲਨ ਕੱਲਾ ਪੰਜਾਬ ਦਾਵਾ ਕਈ ਕਹਿੰਦੇ ਇਹ ਅੰਦੋਲਨ ਕੱਲਾ ਕਾਂਗਰਸੀਆਂ ਦਾਵਾ ਕੋਈ ਕਹਿੰਦੇ ਭਾਜਪਾ ਦਾਵਾ ਹੁਣ ਭਾਜਪਾ ਬਿਆਨ ਕਿਸੇ ਕਿਸਮ ਦੀ ਦੇ ਰਹੀ ਹੈ ਦੇਖ ਲਿਓ ਤਾਂ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਬਿਆਨਾਂ ਵਿੱਚ ਕੋਈ ਦਮ ਆ ਜਿਹੜਾ ਫਿਰਕੂ ਪੱਤਾ ਭਾਜਪਾ ਖੇਡਦੀ ਹੁੰਦੀ ਹੈ ਉਹੀ ਖੇਡ